ਉਹ ਹੁਣ ਤਰਪਾਲਾਂ ਪਾਈਆਂ, ਢੇਰੀਆਂ ਉੱਦਾਂ ਭਿੱਜੀ ਜਾਂਦੀਆਂ ਬਾਹਰ।
ਹਾਂਜੀ।
ਆਹ ਕਣਕਾਂ ਜੇ ਹੁਣ ਗੌਰਮੈਂਟ ਦੀ ਸਾਰਾ ਨੁਕਸਾਨ ਹੀ ਹੈ। ਕੋਈ ਹੈਗੀ ਕੋਈ ਤਰਪਾਲ ਕਿਸੇ ਕੋਲ?
ਹਾਂਜੀ
ਆਹ ਇਹ ਘਰੋਂ ਲਿਆ ਕੇ ਪਾਈ। ਕਿੰਨਾ ਦੇਣਗੇ ਹੁਣ, ਕੀ ਭਾਅ ਲਾਉਣਗੇ ਕੀ ਨਹੀਂ। ਜਿਹੜੀ ਭਿੱਜ ਗਈ ਤਾਂ ਘਟਾਉਣਗੇ ਭਾਅ ਤੇ ਘਟਾ ਹੀ ਦੇਣਾ ਨਾ। ਇਹ ਆੜ੍ਹਤੀਏ ਨੇ ਗੱਲ ਕਰੀਏ, ਆੜ੍ਹਤੀਏ ਕਹਿੰਦੇ ਸਾਡੇ ਕੋਲ ਕਿਹੜੀ ਬੱਸ ਦੀ ਆ ਇਹ।
ਹਾਂਜੀ।
ਅਸੀਂ ਤਾਂ ਹੁਣ ਤਲਾ ਕੇ ਘਰ ਨੂੰ ਚਲੇ ਜਾਣਾ। ਇਹ ਸਮਾਈ ਤਾਂ ਆੜ੍ਹਤੀਆਂ ਦੀ ਆ ਸਾਰੀ।
ਕੀ ਜੇ ਕਣਕਾਂ ਦੇ ਰੇਟ ਉੱਤੇ ਕੋਈ ਅਸਰ ਪਏਗਾ, ਘਾਟਾ ਵਾਧਾ ਕੁਝ ਵੀ?
ਨਹੀਂ ਜੀ, ਨਹੀਂ ਨਹੀਂ, ਕਣਕ ਦਾ ਰੇਟ ਤਾਂ ਉਹੀ ਆ।
ਮਹਾਰਾਜ, ਅਸੀਂ ਆਪਣਾ ਟਾਈਮ ਹੈ ਛੱਤ ਦੇ ਥੱਲੇ ਕਰ ਰਹੇ ਹੈਗੇ ਆ।
ਹਾਂਜੀ।
ਹਾਂਜੀ, ਅਸੀਂ ਸ- ਸਾਡੀ ਇਹੋ ਹੀ ਨਿਗਰਾਨੀ ਹੈ, ਕੋਈ ਨਿਆਣੇ ਕੋਈ ਜਨਾਨੀ ਵਿੱਚ ਨਾ ਵੜੇ, ਕੋਈ ਕਣਕ ਨਾ ਚੁੱਕੇ ਚੋਰੀ। ਆਹ ਸਾਡੀ ਡਿਊਟੀ ਹੈ।
ਠੀਕ ਹੈ ਜੀ।
ਮਾਲ ਤਾਂ- ਜੇ ਮਾਲ ਜੇ ਅਗਲੇ ਥੋੜਾ ਕਿੱਲਾ ਇਹਨਾਂ ਚੁੱਕ ਲੈਣਾ ਗਾ, ਘਾਟੇ ਤੇ ਹੀ ਚੁੱਕਣਗੇ ਮਾਲ ਜਿਹਨੇ ਚੁੱਕਣਾ।
ਕਿੰਨਾ? ਹਾਂਜੀ।
ਸਾਡਾ ਸਾਰਾ ਸਟਾਫ ਅਲਰਟ 'ਤੇ ਸੀ। ਅਸੀਂ ਕੋਈ ਵੀ ਐਸਾ ਸਟਾਫ ਦਾ ਮੈਂਬਰ ਨਹੀਂ ਸੀਗਾ ਕਿ ਜਿਹੜਾ ਰਾਤ ਨੂੰ ਸਾਢੇ ਸੱਤ ਅੱਠ ਵਜੇ ਤੋਂ ਪਹਿਲਾਂ ਜਾਂਦਾ ਸੀ। ਅੱਜ ਸਵੇਰ ਦਾ ਮੰਡੀ ਦੇ ਵਿੱਚ ਹੈਗਾ ਮੈਂ ਖੁਦ ਦੇਖੀ, ਮੇਰੇ ਕੋਲ ਫੋਟੋਆਂ ਵੀ ਹੈਗੀਆਂ, ਮੈਂ ਗਰੁੱਪ 'ਚ ਸ਼ੇਅਰ ਵੀ ਕੀਤੀਆਂ ਵਾ।
ਜੀ।
ਜਿਹੜੀ ਇਹਦਾ ਹੀਪ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਕਣਕ ਆਈ ਹੈ, ਉਹ ਤਾਂ ਆਲਰੇਡੀ ਤਕਰੀਬਨ ਤਕਰੀਬਨ ਸਾਰੀਆਂ ਹੀ ਕਵਰ ਕੀਤੀਆਂ ਹੋਈਆਂ। ਇਹ ਉਹਦੀ ਜ਼ਿੰਮੇਵਾਰੀ ਹੈ ਪ੍ਰਾਈਵੇਟ ਏਜੰਸੀ, ਇੱਥੇ ਇਸ ਮੰਡੀ ਦੇ ਵਿੱਚ ਪ੍ਰਾਈਵੇਟ ਹੀ ਖਰੀਦ ਹੋ ਰਹੀ ਹੈ।
ਹਾਂਜੀ। ਸਤਿ ਸ਼੍ਰੀ ਅਕਾਲ ਜੀ, ONDUTYPUNJAAB LIVE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅਦਿਤੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਮੌਸਮ ਨੇ ਰੁਖ ਬਦਲ ਲਿਆ ਹੈ ਤੇ ਲੁਧਿਆਣੇ ਦੇ ਵਿੱਚ ਸਵੇਰ ਤੋਂ ਮੀਂਹ ਪੈ ਰਿਹਾ ਲਗਾਤਾਰ। ਤੇ ਇੱਥੇ ਦੇਖ ਸਕਦੇ ਹੋ ਕਿ ਅੱਜ ਅਸੀਂ ਲੁਧਿਆਣਾ ਦੇ ਦਾਣਾ ਮੰਡੀ ਦੇ ਵਿੱਚ ਆਏ ਹਾਂ ਤੇ ਦੇਖ ਸਕਦੇ ਹੋ ਇੱਥੇ ਕਣਕ ਪਈ ਹੋਈ ਹੈ, ਕਣਕਾਂ ਦੀ ਬੋਰੀ ਪਈ ਹੋਈ ਹੈ ਤੇ ਕਣਕਾਂ ਖੁੱਲੀਆਂ ਵੀ ਪਈ ਹੈ, ਜਿਹਦੇ ਕਰਕੇ ਕਣਕ ਗਿੱਲੀ ਹੋ ਰਹੀ ਹੈ। ਸੋ ਇਹ ਮੌਸਮ ਦੇ ਵਿੱਚ ਕਿੰਨਾ ਨੁਕਸਾਨ ਹੋ ਰਿਹਾ ਕਣਕਾਂ ਦਾ, ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਇੱਥੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਆੜ੍ਹਤੀਆਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜੋ ਨੁਕਸਾਨ ਹੋ ਰਿਹਾ ਹੈ ਇਹਦੀ ਭਰਪਾਈ ਕੌਣ ਕਰੇਗਾ। ਨਾਲੇ ਜਦ ਪਤਾ ਸੀਗਾ ਕਿ ਅ, ਤੁਸੀਂ ਇਸ ਜਗ੍ਹਾ ਅਗਰ ਮੰਡੀ ਲਗਾ ਰਹੇ ਹੋ, ਮੌਸਮ ਵੀ ਖਰਾਬ ਹੋ ਸਕਦਾ ਹੈ, ਕਣਕਾਂ ਦੀ ਰਾਖੀ ਲਈ ਬਹੁਤ ਸਾਰੇ ਸਟੈਪ ਚੱਕੇ ਜਾ ਸਕਦੇ ਤੇ ਉਹ ਹਲੇ ਤੱਕ ਕਿਉਂ ਨਹੀਂ ਚੱਕੇ ਗਏ? ਗੱਲਬਾਤ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ, ਤੁਹਾਡਾ ਨਾਮ?
ਹਾਂ, ਸਹੀ ਗੱਲ। ਦਲਬੀਰ ਸਿੰਘ।
ਦਲਬੀਰ ਸਿੰਘ ਜੀ, ਅ, ਅ, ਜਿਹੜੀ ਮੀਂਹ ਪੈ ਰਹੀ ਹੈ, ਠੀਕ ਹੈ ਨਾ, ਪੰਜਾਬ ਦੇ ਵਿੱਚ ਮੌਸਮ ਬਦਲ ਗਿਆ, ਮੀਂਹ ਪੈ ਰਿਹਾ ਤੇ ਕਣਕਾਂ ਕਣਕ ਮੰਡੀ ਦੇ ਵਿੱਚ ਇਹ ਕਣਕ ਗਿੱਲੀ ਹੋ ਰਹੀ ਹੈ, ਇਹਦੇ ਉੱਤੇ ਕੀ ਕਹੋਗੇ?
ਜੀ ਕੀ ਕਰ ਸਕਦੇ ਹੁਣ, ਇਹ ਤਾਂ ਗੌਰਮੈਂਟ ਕਰੇ ਤਾਂ ਤਾਂ ਹੀ ਆ ਕੁਛ।
ਹਾਂਜੀ।
ਇੱਥੇ ਕਰਨਾ ਕੀ ਆ? ਆ ਵੇ ਉਹ ਹੁਣ ਤਰਪਾਲਾਂ ਪਾਈਆਂ, ਢੇਰੀਆਂ ਉੱਦਾਂ ਭਿੱਜੀ ਜਾਂਦੀਆਂ ਬਾਹਰ।
ਹਾਂਜੀ।
ਆਹ ਕਣਕਾਂ ਜੇ ਹੁਣ ਗੌਰਮੈਂਟ ਦੀ ਸਾਰਾ ਨੁਕਸਾਨ ਹੀ ਆ, ਸਭ ਦਾ ਨੁਕਸਾਨ ਹੀ ਆ ਇਹ।
ਹਾਂਜੀ। ਹਾਂਜੀ।
ਜ਼ਿਮੀਂਦਾਰ ਦਾ ਜ਼ਿਆਦਾ, ਜੇ ਹੁਣ ਬਾਹਰ ਜਿਹੜੀ ਭੈ- ਭਿੱਜ ਗਈਆਂ ਢੇਰੀਆਂ ਤਾਂ ਬੇ ਬੇਕਾਰ ਹੀ ਆ।
ਹਾਂਜੀ।
ਕਣਕ ਗ- ਗਮ ਜਾਣੀ ਆ, ਗੌਰਮੈਂਟ ਦਾ ਵੀ ਨੁਕਸਾਨ, ਹੋਰ ਵੀ ਕਈਆਂ ਦਾ।
ਹੁਣ ਇਸ ਨੁਕਸਾਨ ਦੀ ਭਰਪਾਈ ਕਿਵੇਂ ਹੋਏਗੀ? ਸਰਕਾਰ ਕਿਵੇਂ ਕਰੂਗੀ?
ਇਹ ਸਰਕਾਰ ਕਰੇ ਤਾਂ ਨਹੀਂ ਹੈ ਨਾ।
ਕਿਵੇਂ?
ਜਿਵੇਂ ਵੀ ਇਹਦਾ ਇਹ ਹੁਣ ਤਰਪਾਲਾਂ ਸਰਕਾਰ ਭੇਜਦੀ, ਕੋਈ ਨਹੀਂ ਆਈਆਂ।
ਹਾਂਜੀ। ਹਾਂਜੀ।
ਜਿਹੜੀਆਂ ਕੋਈ ਮਾੜੀਆਂ ਮੋਟੀਆਂ ਲੋਕਾਂ ਕੋਲ ਹੈਗੀਆਂ ਪਾ ਰਹੀਆਂ, ਕੋਈ ਹੈਗੀ ਕੋਈ ਤਰਪਾਲ ਕਿਸੇ ਕੋਲ?
ਹਾਂਜੀ।
ਆਹ ਇਹ ਘਰੋਂ ਲਿਆ ਕੇ ਪਾਈ।
ਘਰੋਂ ਲੈ ਕੇ ਤਰਪਾਲ ਪਾਈ ਹੈ?
ਹਾਂਜੀ।
ਅੱਛਾ।
ਘਰੋਂ ਲਿਆਂਦੀ ਆ। ਕੁਛ ਉਹ ਥੋੜੀ ਤੁੱਲੀ ਸੀ, ਅੱਜ ਪਰਸੋਂ ਦੀ ਆਂਦੀ ਆ।
ਹਾਂਜੀ।
ਉਹ ਤੁੱਲੀ ਆ, ਕੁਛ ਉਹ ਪਈ ਆ। ਮੀਂਹ ਆ ਗਿਆ ਤਾਂ ਛ- ਛੱਡ ਕੇ ਭੱਜ ਗਏ ਭਈਏ।
ਛੱਡ ਕੇ ਭੱਜ ਵੀ ਗਏ?
ਆਹੋ, ਉਹ ਆਏ ਨਹੀਂ ਮੁੜ ਕੇ।
ਤੇ ਹੁਣ ਫਿਰ ਇਹ ਜਿਹੜਾ ਇਹ ਤੁਹਾਡਾ ਨੁਕਸਾਨ ਹੋ ਰਿਹਾ ਹੈ, ਕਣਕਾਂ ਦਾ ਇੰਨਾ ਨੁਕਸਾਨ ਹੋ ਰਿਹਾ, ਤੇ ਫਿਰ ਅੱਗੇ ਹੀਲਾ
ਪਤਾ ਬ- ਕਿੰਨਾ ਦੇਣਗੇ ਹੁਣ, ਕੀ ਭਾਅ ਲਾਉਣਗੇ ਕੀ ਨਹੀਂ। ਜਿਹੜੀ ਭਿੱਜ ਗਈ ਤਾਂ ਘਟਾਉਣਗੇ ਭਾਅ ਤੇ ਘਟਾ ਹੀ ਦੇਣਾ ਨਾ।
ਕਿਵੇਂ?
ਤੇ ਜੇ ਭਾਅ ਪਹਿਲੋਂ ਲੈਂਦੇ ਆ, ਉਹਨੂੰ ਤਾਂ ਨੁਕਸਾਨ ਥੱਲੇ ਆਊਗਾ ਜੀ।
ਹਾਂਜੀ।
ਅਗਲੇ ਹੁਣ ਆਖਣਾ ਇਹ ਕਣਕ ਗਿੱਲੀ ਹੈ।
ਨਹੀਂ, ਸਵਾਲ ਤਾਂ ਇਹੀ ਹੈ ਨਾ ਕਿ ਚਲੋ ਅ, ਰੇਟ ਜਿਹੜਾ ਘਟੇਗਾ ਉਹ ਤਾਂ ਗੱਲ ਠੀਕ ਹੈ ਕਿ ਹਾਂ, ਕਣਕ ਦਾ ਜਿਹੜਾ ਗਿੱਲੇ ਹੋਣ ਕਰਕੇ, ਮੌਸਮ ਖਰਾਬ ਹੋਣ ਕਰਕੇ ਮੌਸਮ ਖਰਾਬ ਹੋਣ ਕਰਕੇ ਜਿਹੜਾ ਰੇਟ ਘਟੇਗਾ, ਉਹ ਤਾਂ ਗੱਲ ਸਮਝ ਆਂਦੀ ਹੀ ਆਂਦੀ ਹੈ। ਪਰ ਇਹ ਚੀਜ਼ ਹੈ ਕਿ ਹੁਣ ਕਣਕ ਜਿਹੜੀ ਹੈ ਗਿੱਲੀ ਹੋ ਚੁੱਕੀ ਹੈ, ਠੀਕ ਹੈ ਨਾ? ਤੇ ਇਹ- ਤੁਸੀਂ ਕਹਿ ਰਹੇ ਹੋ ਰੇਟ ਘੱਟ ਹੋਏਗਾ, ਮੈਂ ਕਹਿੰਦੀ ਹਾਂ ਕਿ ਇਹ ਗਿੱਲੀ ਕਣਕ ਨੂੰ ਖਰੀਦੇਗਾ ਕੌਣ?
ਖਰੀਦਣਾ ਕੀ ਆ, ਭਾਵੇਂ ਜਿਹੜੀ ਖਰੀਦੀ ਉਹ ਵੀ ਭਿੱਜ ਗਈ ਆ।
ਹਾਂਜੀ।
ਜਿਹੜੀ ਗਵਰਨਮੈਂਟ ਨੇ ਖਰੀਦੀ ਉਹ ਵੀ ਭਿੱਜ ਗਈ ਆ।
ਹਾਂਜੀ।
ਹੁਣ ਇਹਦਾ ਤਾਂ ਹੁਣ ਮਹਾਰਾਜ, ਇਹ ਗਵਰਨਮੈਂਟ ਹੀ ਕਰੇ ਕੰਟਰੋਲ ਤਾਂ ਕਰੇ, ਹੋਰ ਕਿਹੜਾ ਕਰੂਗਾ?
ਹਾਂਜੀ।
ਹੁਣ ਗਵਰਨਮੈਂਟ ਕੁਝ ਕਰੇ ਤਾਂ ਹੀ ਇਹ ਗੱਲ ਬਣਦੀ ਆ। ਆਹ ਕਣਕਾਂ ਤਾਂ ਭਿੱਜੀ ਜਾਂਦੀਆਂ।
ਹਾਂਜੀ। ਸੋ ਬਾਪੂ ਜੀ, ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਇਸ ਦਾਣਾ ਮੰਡੀ ਦੇ ਵਿੱਚ ਕਣਕ ਕਿੰਨੇ ਟਾਈਮ ਤੋਂ ਲੈ ਕੇ ਜਾ- ਆ ਰਹੇ ਹੋ ਤੇ ਅ, ਪਹਿਲੇ ਵੀ ਇੱਦਾਂ ਮੌਸਮ ਬਣਦਾ ਆਇਆ ਹੈ?
ਤੇ ਅੱਗੇ ਜਿਹੜੇ ਆ ਉੱਦਾਂ ਤਾਂ ਸੁੱਕੀ ਗੱਲ ਪਰਸੋਂ ਚੌਥੇ ਜਿਹੜੀ ਆਈ ਆ, ਉਹ ਤਾਂ ਪਰਸੋਂ ਦੀ ਤੁੱਲ ਗਈ।
ਹਾਂਜੀ। ਹਾਂਜੀ।
ਤੇ ਆ ਜਿਹੜੀ ਕੱਲ੍ਹ ਦੀ ਆਈ ਉਹ ਭਿੱਜ ਗਈ।
ਓਕੇ, ਤਾਂ ਤੁਸੀਂ ਜਦੋਂ ਇਹ ਮੀਂਹ ਪੈਂਦਾ ਹੈ, ਜਦੋਂ ਕਣਕ ਭਿੱਜਦੀ ਹੈ, ਤੁਸੀਂ ਇਹਦੇ ਇਹਦੇ ਰਿਗਾਰਡਿੰਗ ਕਦੇ ਆੜ੍ਹਤੀਏ ਨਾਲ ਗੱਲ ਕੀਤੀ ਹੋਵੇ ਜਾਂ ਇੱਥੇ ਜਿਹੜੇ ਚੇਅਰਮੈਨ ਹੋਣਗੇ ਜਿਨ੍ਹਾਂ ਨੇ ਮੰਡੀ ਲਗਵਾਈ ਹੈ, ਉਹਨਾਂ ਨਾਲ ਕਦੇ ਗੱਲਬਾਤ ਕੀਤੀ ਹੋਵੇ ਕਿ ਹਾਂ ਜੀ, ਅਸੀਂ ਕਣਕਾਂ ਲੈ ਕੇ ਆਉਂਦੇ ਹਾਂ ਤਾਂ ਸਾਨੂੰ ਜਿਹੜਾ ਨੁਕਸਾਨ ਹੋ ਰਿਹਾ ਉਹ ਕਿਵੇਂ ਠੀਕ ਕੀਤਾ ਜਾਵੇ?
ਇਹ ਆੜ੍ਹਤੀਏ ਨੇ ਗੱਲ ਕਰੀਏ, ਆੜ੍ਹਤੀਏ ਕਹਿੰਦੇ ਸਾਡੇ ਕੋਲ ਕਿਹੜੀ ਬੱਸ ਦੀ ਆ ਇਹ।
ਅੱਛਾ।
ਹਾਂ, ਇਹ ਤਾਂ ਗਵਰਨਮੈਂਟ ਨਾਲ ਜਾ ਕੇ ਗੱਲ ਕਰੋ, ਆੜ੍ਹਤੀਏ ਕਿਹੜੇ ਮੰਨਦੇ ਆ।
ਮਤਲਬ ਇਹ ਤਾਂ ਇੱਕ ਦੂਸਰੇ ਦੇ ਉੱਤੇ ਉਂਗਲ ਚੱਕਣ ਵਾਲਾ ਕੰਮ ਹੋਇਆ ਨਾ, ਸੋਲੂਸ਼ਨ ਕੀ ਨਿਕਲਿਆ?
ਬਸ ਕੁਝ ਵੀ ਨਹੀਂ, ਫਾਇਦਾ ਫਾਇਦਾ ਹੀ ਕੋਈ ਨਹੀਂਗਾ। ਇਹ ਹੁਣ ਅੱਜ ਤਾਂ ਬੈਠੇ ਆ ਵੀ ਚੱਲ ਜਿਹੜਾ ਟਾਈਮ ਵੇਖ ਜੇ ਨਿਕਲ ਜੇ, ਇਹਦਾ ਟਾਈਮ ਕੱਢਣਾ।
ਹੁਣ ਤੁਸੀਂ ਵੀ ਦੇਖ ਰਹੇ ਹੋ ਕਿ ਮੌਸਮ ਅ, ਖ- ਖਰਾਬ ਹੋਇਆ ਪਿਆ, ਮੌਸਮ ਖਰਾਬ ਹੋਇਆ ਪਿਆ, ਲਗਾਤਾਰ ਮੀਂਹ ਪੈ ਰਿਹਾ ਤੇ ਜਦ ਤੱਕ ਮੀਂਹ ਪੈ ਰਿਹਾ ਤਦ ਤੱਕ ਤਾਂ ਇੱਥੇ ਕੁਝ ਹੋਣਾ ਨਹੀਂ। ਪਰ ਇਹਦੇ ਬਚਾਅ ਦੇ ਲਈ, ਚਲੋ ਜਿੰਨਾ ਨੁਕਸਾਨ ਹੋ ਚੁੱਕਿਆ ਹੋ ਜਾਏ, ਪਰ ਬਚਾਅ ਦੇ ਲਈ ਕੁਝ ਤਾਂ ਐਕਸ਼ਨ ਲਿਆ ਜਾਣਾ ਚਾਹੀਦਾ, ਕੰਪਲੇਨ ਤਾਂ ਕਰਨੀ ਚਾਹੀਦੀ ਹੈ ਨਾ।
ਇਹ ਤਾਂ ਹੋਣੀ ਚਾਹੀਦੀ, ਆੜ੍ਹਤੀਆਂ ਨੂੰ ਕਰਾਉਣੀ ਚਾਹੀਦੀ ਹੈ। ਜਿਹੜੇ ਆੜ੍ਹਤੀ ਆ, ਅਸੀਂ ਤਾਂ ਹੁਣ ਤਲਾ ਕੇ ਘਰ ਨੂੰ ਚਲੇ ਜਾਣਾ, ਇਹ ਸਮਾਈ ਤਾਂ ਆੜ੍ਹਤੀਆਂ ਦੀ ਆ ਸਾਰੀ।
ਇਹ ਆੜ੍ਹਤੀਆਂ ਦੀ ਆੜ੍ਹਤੀਆਂ ਨੇ ਕਰਨਾ, ਜਿਹਨਾਂ ਦੀ ਜ਼ਿੰਮੇਵਾਰੀ ਆ।
ਠੀਕ ਹੈ ਜੀ। ਜੀ।
ਪੈਸੇ ਤਾਂ ਉਹਨਾਂ ਖਰੀਦਣੇ, ਲੈ ਕੇ ਦੇਣੇ ਲੋਕਾਂ ਨੂੰ, ਜੇ ਭਾਅ ਦੇਣੇ ਆ।
ਹਾਂਜੀ।
ਇਹਨਾਂ ਆੜ੍ਹਤ ਖ- ਕੱਢਣੀ ਆ ਵਿੱਚ ਇਹਨਾਂ ਨੂੰ।
ਜੀ। ਸੋ ਤੁਸੀਂ ਸੁਣਿਆ ਨਾ ਤੋਂ ਕਿ ਕਿਸ ਤਰੀਕੇ ਨਾਲ ਅ, ਮੌਸਮ ਖਰਾਬ ਹੋਇਆ ਪਿਆ, ਬਾਰਿਸ਼ ਹੋ ਰਹੀ ਹੈ, ਕਣਕਾਂ ਗਿੱਲੀਆਂ ਹੋ ਰਹੀਆਂ ਨੇ ਤੇ ਇੱਥੇ ਗੱਲਬਾਤ ਅ, ਕੀ ਕੀਤੀ ਜਾ- ਗੱਲਬਾਤ ਦੇ ਵਿੱਚ ਕੀ ਨਿਕਲਿਆ ਕਿ ਆੜਤੀਆਂ ਨਾਲ ਗੱਲ ਕਰੋ, ਆੜਤੀ ਕਹਿੰਦੇ ਅੱਗੇ ਉਹਨਾਂ ਨਾਲ ਗੱਲ ਕਰੋ। ਮਤਲਬ ਇੱਥੇ ਸਿਰਫ ਇੱਕੋ ਚੀਜ਼ ਹੋ ਰਹੀ ਹੈ ਕਿ ਇੱਕ ਦੂਸਰੇ ਤੇ ਬਲੇਮ ਐਂਡ ਗੇਮ, ਇੱਕ ਦੂਸਰੇ ਤੇ ਉਂਗਲ ਚੱਕ ਕੇ ਇੱਕ ਦੂਸਰੇ ਤੇ ਇਲਜ਼ਾਮ ਲਾਉਣ ਵਾਲੀ ਗੱਲ ਹੋ ਰਹੀ ਹੈ, ਪਰ ਸੋਲੂਸ਼ਨ ਕੀ ਨਿਕਲਿਆ? ਕੁਝ ਵੀ ਨਹੀਂ। ਤੁਹਾਡੇ ਸਾਹਮਣੇ ਅ, ਮੌਸਮ ਖਰਾਬ ਹੈ, ਮੀਂਹ ਪੈ ਰਿਹਾ ਤੇ ਕਣਕ ਲਗਾਤਾਰ ਭਿੱਜਦੀ ਜਾ ਰਹੀ ਹੈ। ਹੁਣ ਦੇਖਦੇ ਹਾਂ ਕਿ ਅਗਲਾ ਸਟੈਪ ਕੀ ਸਰਕਾਰ ਲੈਂਦੀ ਹੈ, ਕੀ ਇੱਥੇ ਦੇ ਲੋਕ ਕਰਦੇ, ਕਿਸਾਨਾਂ ਵੱਲੋਂ ਕੀ ਮੁੱਦਾ ਚੱਕਿਆ ਜਾਂਦਾ ਤੇ ਜਿਹੜਾ ਨੁਕਸਾਨ ਫਸਲਾਂ ਦਾ ਹੋ ਰਿਹਾ ਉਹਦਾ ਕੀ ਹਿੱਲਾ ਨਿਕਲਦਾ। ਜਿਵੇਂ ਤੁਸੀਂ ਜਾਣਦੇ ਹੋ ਮੀਂਹ ਪੈ ਰਿਹਾ, ਸਾਰੇ ਅ, ਸਾਰੇ ਵਿਹਲੇ ਬੈਠੇ ਹੋਏ ਨੇ, ਮੀਂਹ ਪੈ ਰਿਹਾ ਤੇ ਤੁਸੀਂ ਮਤਲਬ ਕਿਵੇਂ ਟਾਈਮ ਪਾਸ ਕਰ ਰਹੇ ਹੋ?
ਟਾਈਮ ਪਾਸ ਕੀ, ਡਰਾਈਵਰ ਬੰਦੇ ਆ ਜੀ, ਆ ਕੇ ਬਹਿ ਗਏ ਆ ਅਸੀਂ। ਗੱਡੀਆਂ ਸਾਡੀਆਂ ਖੜੀਆਂ ਵਾ, ਕੰਮ ਕਾਜ ਹੈ ਨਹੀਂ, ਇੱਥੇ ਆ ਕੇ ਬਹਿ ਗਏ ਆ।
ਹਾਂਜੀ। ਤੇ ਬਰਸਾਤ ਪੈ ਰਹੀ ਹੈ, ਕਣਕਾਂ ਵਗੈਰਾ ਗਿੱਲੀਆਂ ਹੋ ਰਹੀਆਂ ਨੇ, ਇਹਦੇ ਉੱਤੇ ਤੁਸੀਂ ਕੀ ਕਹੋਗੇ?
ਉਹ ਤਾਂ ਆੜ੍ਹਤੀਆਂ ਨੇ ਸੋਚਣਾ ਜੀ, ਅਸੀਂ ਕੀ ਕਹਿਣਾ ਜੀ, ਉਹ ਤਾਂ ਆੜ੍ਹਤੀਆਂ ਦੇ ਹੈਗਾ ਜਾਂ ਤਾਂ ਜਿਨ੍ਹਾਂ ਦੇ ਮਾਲ ਪਿਆ ਉਹਨਾਂ ਨੇ ਦੇਖਣਾ ਵਾ। ਅਸੀਂ ਤਾਂ ਡਰਾਈਵਰ ਬੰਦੇ ਨੇ ਗੱਡੀ ਲੈ ਕੇ ਚਲੇ ਜਾਵਾਂਗੇ, ਅਸੀਂ ਤਾਂ ਬਸ ਇੰਨਾ ਹੀ ਕਰ ਸਕਦੇ ਹਾਂ।
ਨਹੀਂ, ਡਰਾਈਵਰ ਬੰਦੇ ਤੁਸੀਂ ਵੀ ਮਿਹਨਤ ਨਾਲ ਕਣਕ ਲੈ ਕੇ ਹੀ ਆਉਂਦੇ ਹੋ, ਇੱਥੇ ਛੱਡਣ ਆਉਂਦੇ ਹੋ ਤਾਂ ਕਿ ਸਭ ਦਾ ਫਾਇਦਾ ਹੋਵੇ। ਇਹ ਦੇਖ ਕੇ ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ, ਚੰਗਾ ਲੱਗ ਰਿਹਾ ਕਿ ਮਾੜਾ ਲੱਗ ਰਿਹਾ?
ਨਹੀਂ, ਹੈ ਤਾਂ ਮਾੜਾ ਹੀ ਹੈ ਜੀ, ਚੰਗਾ ਤਾਂ ਅਸੀਂ ਕਹਿ ਨਹੀਂ ਸਕਦੇ ਜੀ। ਕਹਿਣ ਦਾ ਮਤਲਬ ਅਸੀਂ ਤਾਂ ਗੱਡੀ ਲੈ ਕੇ ਆਏ ਹਾਂ, ਅਸੀਂ ਚਲੇ ਜਾਣਾ ਗੱਡੀ ਲੈ ਕੇ, ਬਸ ਇੰਨਾ ਕੁ ਹੈ ਜੀ।
ਠੀਕ। ਅੱਜ ਦੇਖੋ ਹਰ ਜਗ੍ਹਾ ਮੀਂਹ ਪੈ ਰਿਹਾ, ਠੀਕ ਹੈ ਨਾ, ਇੱਥੇ ਕਣਕਾਂ ਵੀ ਭਿੱਜ ਰਹੀਆਂ ਨੇ, ਠੀਕ ਹੈ, ਤੇ ਅਗਰ ਇੱਥੇ ਤੁਹਾਡੇ ਕਾਰੀ- ਕਾਰੀਗਰ ਜਿਹੜੇ ਮਜ਼ਦੂਰ ਨੇ ਉਹਨਾਂ ਤੇ ਗੱਲਬਾਤ ਕਰੇ, ਉਹ ਵੀ ਵਿਹਲੇ ਬੈਠੇ ਨੇ, ਉਹ ਕਿਵੇਂ ਆਪਣਾ ਟਾਈਮ ਪਾਸ ਕਰ ਰਹੇ ਨੇ ਅੱਜ?
ਬਾਹਰ ਹੀ ਹੁਣ ਮੀਂਹ ਪੈ ਗਿਆ, ਬਾਹਰ ਤਾਂ ਕੰਮ ਹੁੰਦਾ ਨਹੀਂ ਕੋਈ, ਅੰਦਰ ਹੀ ਆ ਆਹ ਜਿਹੜਾ ਹੈਗਾ ਆ, ਅੰਦਰ ਅੰਦਰ ਲੇਬਰ ਕੰਮ ਕਰ ਰਹੀ ਆ।
ਹਾਂਜੀ। ਕੀ ਕਿਹੜਾ ਕੰਮ ਕਰ ਰਹੇ ਨੇ ਉਹ?
ਆਹੀ ਭਰਤੀ ਦਾ ਕਣਕ ਗੱਟੇ ਭਰ ਰਹੇ ਆ, ਥੈਲੇ ਪੱਖਾ ਲਾ ਰਹੇ ਆ ਬਸ।
ਹਾਂਜੀ। ਤੇ ਜਿਹੜੀ ਕਣਕ ਬਾਹਰ ਪਈ ਹੈ, ਜਿਹੜੀ ਭਿੱਜ ਰਹੀ ਹੈ, ਹੁਣ ਇਹਦਾ ਕੀ ਹੋਏਗਾ?
ਹਾਂਜੀ, ਇੱਥੇ ਜੇ ਆੜ੍ਹਤੀਆਂ ਨੇ ਦਿੱਤੀਆਂ ਤਰਪਾਲਾਂ ਜੀ, ਜਿਹਦੇ ਕਿਸੇ ਕੋਲੇ ਹੈਗੀ ਉਹਨੇ ਆਪਦਾ ਮਾਲ ਸਾਂਭਿਆ, ਤਰਪਾਲਾਂ ਦਿੱਤੀਆਂ ਹੋਈਆਂ।
ਹਾਂਜੀ। ਪਰ ਜੇ ਤਰਪਾਲਾਂ ਦੀ ਗੱਲ ਕਰੀਏ, ਤੁਸੀਂ ਪਿੱਛੇ ਦੇਖ ਸਕਦੇ ਹੋ, ਤਰਪਾਲਾਂ ਹਰ ਇੱਕ ਤੇ ਨਹੀਂ ਪਈਆਂ ਵਾ, ਕਿਤੇ ਕਿਤੇ ਪਈਆਂ ਨੇ। ਬਾਕੀ ਜਿਹੜੀ ਕਣਕਾਂ ਤੇ ਤਰਪਾਲਾਂ ਨਹੀਂ ਪਈਆਂ ਉਹਦਾ ਕੀ ਬਣੂਗਾ?
ਉਹਦਾ ਜੀ ਮਾਲ ਗਾਹਾਂ ਇਹਨਾਂ ਨੇ ਜਦੋਂ ਚੁਕਾਉਣਾ, ਸੁਕਾ ਕੇ ਹੀ ਚੁਕਾਉਣਾ, ਆਪੇ ਬੋਰੀਆਂ ਨੂੰ ਹਿਲਾਉਣਗੇ, ਇੱਧਰ ਉੱਧਰ ਕਰਨਗੇ। ਜਦੋਂ ਮਾਲ ਗਾਂਹ ਜਾਣਾ ਗਡਾਊਨ 'ਚ, ਇਹ ਸੁਕਾ ਕੇ ਹੀ ਜਾਣਾ, ਬੋਰੀਆਂ ਨੂੰ ਸੁਕਾਉਣਗੇ, ਅਲਟਾ ਪਲਟੀ ਕਰਨਗੇ, ਲੇਬਰ ਲਾਉਣਗੇ ਦੁਬਾਰੇ।
ਤੇ ਹਾਂਜੀ। ਪਰ ਇਹ ਤਾਂ ਮੌਸਮ ਬ- ਬਾਰਿਸ਼ ਬੰਦ ਹੋਣ ਤੋਂ ਬਾਅਦ ਹੋਏਗਾ ਨਾ?
ਹਾਂਜੀ,
ਪਰ ਤਦ ਉਦੋਂ ਤੱਕ ਲਗਾਤਾਰ ਇਹ ਜਿਹੜੀ ਬੋਰੀਆਂ ਨੇ ਲਗਾਤਾਰ ਭਿੱਜਦੀਆਂ ਰਹਿਣਗੀਆਂ।
ਨਹੀਂ ਕਰਨਗੇ ਕੋਈ ਨਾ ਕੋਈ ਹੱਲ, ਮੌਸਮ ਦਾ ਦੇਖ ਕੇ ਤਰਪਾਲਾਂ ਤਰਪੂਲਾਂ ਜੁਗਾੜ ਕਰਨਗੇ, ਪਾਉਣਗੇ, ਤਰਪਾਲਾਂ ਤਾਂ ਦੇਣਗੇ।
ਹਾਂਜੀ। ਅੱਛਾ, ਇੱਕ ਹੋਰ ਆਪਾਂ ਗੱਲ ਪੁੱਛਣਾ ਚਾਹਾਂਗੇ ਕਿ ਅ, ਜਿਹੜੇ ਹੁਣ ਕਣਕ ਗਿੱਲੀ ਹੋ ਗਈ, ਚਲੋ ਬਾਅਦ ਦੇ ਵਿੱਚ ਤੁਸੀਂ ਇਹਨੂੰ ਸੁਕਾਵੋਗੇ ਗੋਦਾਮ ਦੇ ਵਿੱਚ ਲਿਜਾ ਕੇ, ਫਿਰ ਉਹਨੂੰ ਮੰਡੀ 'ਚ ਵੇਚੋਗੇ, ਕੀ ਜੇ ਕਣਕਾਂ ਦੇ ਰੇਟ ਉੱਤੇ ਕੋਈ ਅਸਰ ਪਏਗਾ, ਘਾਟਾ ਵਾਧਾ ਕੁਝ ਵੀ?
ਨਹੀਂ ਜੀ, ਨਹੀਂ ਨਹੀਂ, ਕਣਕ ਦਾ ਰੇਟ ਤਾਂ ਉਹੀ ਆ। ਸਰਕਾਰ ਨੇ ਐਮ ਐਸ ਪੀ ਤੀਹ ਤੈਅ ਕੀਤੀ ਹੋਈ ਆ ਜੀ ਇਹਦੀ ਬਾਈ ਪਝੱਤਰ ਅੱਸੀ ਲਾ ਕੇ ਪ੍ਰਾਈਵੇਟ ਲੈ ਰਿਹਾ, ਰੇਟ ਤੇ ਕੋਈ ਫਰਕ ਨਹੀਂ ਪਊਗਾ।
ਹਾਂਜੀ। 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 ਰੇਟ ਉਹੀ ਰਹੇਗਾ।
ਹਾਂਜੀ ਹਾਂਜੀ।
ਸੋ ਬਾਪੂ ਜੀ, ਤੁਸੀਂ ਇੱਥੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਸਾਨੂੰ ਹੋ ਗਏ ਜੀ ਇੱਕ ਇੱਕ ਹਫ਼ਤਾ ਪੂਰਾ ਹੋ ਗਿਆ ਇੱਥੇ ਡਿਊਟੀ ਕਰਦੇ ਆ।
ਹਾਂਜੀ। ਅੱਜ ਇੱਥੇ ਮੀਂਹ ਪੈ ਰਿਹਾ ਤੇ ਸਾਰੇ ਕੰਮਕਾਜ ਬੰਦ ਹੋਏ ਪਏ ਨੇ, ਤਾਂ ਤੁਸੀਂ ਟਾਈਮ ਕਿਵੇਂ ਕੱਢ ਰਹੇ ਹੋ ਫਿਰ ਆਪਣਾ?
ਮਹਾਰਾਜ, ਅਸੀਂ ਆਪਣਾ ਟਾਈਮ ਹੈ ਛੱਤ ਦੇ ਥੱਲੇ ਕੱਢ ਰਹੇ ਹੈਗੇ ਆ।
ਹਾਂਜੀ।
ਹਾਂਜੀ, ਅਸੀਂ ਸ- ਸਾਡੀ ਇਹੋ ਹੀ ਨਿਗਰਾਨੀ ਹੈ, ਕੋਈ ਨਿਆਣੇ ਕੋਈ ਜਨਾਨੀ ਵਿੱਚ ਨਾ ਵੜੇ, ਕੋਈ ਕਣਕ ਨਾ ਚੁੱਕੇ ਚੋਰੀ, ਆਹ ਸਾਡੀ ਡਿਊਟੀ ਹੈ।
ਠੀਕ ਹੈ ਜੀ। ਅੱਛਾ ਜੀ, ਤੇ ਜੇਕਰ ਆਪਾਂ ਗੱਲ ਕਰੀਏ ਜਿਹੜੇ ਮੀਂਹ ਦੇ ਵਿੱਚ ਕਣਕ ਦੀਆਂ ਬੋਰੀਆਂ ਭਿੱਜ ਰਹੀਆਂ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਜਿਹੜਾ ਨੁਕਸਾਨ ਹੁਣ ਕਣਕਾਂ ਦੀ ਫਸਲ ਦਾ ਹੋ ਰਿਹਾ, ਇਹਦੀ ਭਰਪਾਈ ਕਿਵੇਂ ਹੋਏਗੀ?
ਮਹਾਰਾਜ, ਇਹ ਹੈਗੇ ਕਿ ਮਾਲਕਾਂ ਨੂੰ ਚਾਹੀਦੀ ਹੈ ਕਿ ਪਹਿਲੇ ਇਹ ਤਰਪਾਲਾਂ ਇਹਨਾਂ ਦੇ ਉੱਪਰ ਮਾਲ ਦੇ ਪਾਉਣੀਆਂ ਚਾਹੀਦੀਆਂ।
ਹਾਂਜੀ।
ਜਦ ਤਰਪਾਲਾਂ ਨਹੀਂ ਪੈਣਗੇ, ਮਾਲ ਮਾੜਾ ਮੋਟਾ ਗਿੱਲਾ ਹੋਏਗਾ। ਇਹਨਾਂ ਦਾ ਮਤਲਬ ਇਹ ਹੈ ਕਿ ਜਦੋਂ ਹੁਣ ਉਹ ਤੱਕ ਮਾਲ ਨਹੀਂ ਇਹਨਾਂ ਨੇ ਕੱਢਣਾ, ਸਮਝੋ, ਜਦੋਂ ਜਦ ਤੱਕ ਧੁੱਪ ਨਹੀਂ ਆਏਗੀ।
ਹੂੰ
ਜਦ ਧੁੱਪ ਆ ਜਾਏਗੀ ਮਾਲ, ਉਸ ਤੋਂ ਬਾਅਦ ਉਹਦੇ ਬੋਰੀਆਂ ਨੂੰ ਅੱਠ ਹੋ ਜਾਣਗੀਆਂ, ਉਸ ਤੋਂ ਬਾਅਦ ਫਿਰ ਮਾਲ ਕੱਢਣਗੇ।
ਹਾਂਜੀ। ਹਾਂਜੀ। ਪਰ ਜਿਹੜਾ ਇਹ ਜਿਹੜਾ ਇਹ ਮਤਲਬ ਨੁਕਸਾਨ ਹੋ ਰਿਹਾ, ਕਿ ਇਹਦੇ ਕਰਕੇ ਕਣਕ ਦੇ ਰੇਟ ਉੱਤੇ ਕੁਝ ਫਰਕ ਪਏਗਾ, ਘਾਟਾ ਵਾਧਾ ਕੁਝ ਵੀ?
ਇਹ ਤੇ ਕਾ- ਮਤਲਬ ਫਰਕ ਪੈਣਾ ਹੀ ਪੈਣਾ ਹੈਗਾ। ਮਾਲ ਤਾਂ ਜੇ ਮਾਲ ਜੇ ਅਗਲੇ ਨੇ ਥੋੜ੍ਹਾ ਗਿੱਲਾ ਇਹਨਾਂ ਚੁੱਕ ਲੈਣਾ ਹੈਗਾ, ਘਾਟੇ ਤੇ ਹੀ ਚੁੱਕਣਗੇ ਮਾਲ ਜਿਹਨੇ ਚੁੱਕਣਾ।
ਕਿੰਨਾ? ਹਾਂਜੀ। ਮਤਲਬ ਕਿੰਨਾ ਹੁਣ ਕੀ ਰੇਟ ਚੱਲਦਾ ਪਿਆ ਤੇ ਫਰਕ ਕਿੰਨਾ ਕੁ ਪਏਗਾ?
ਇਹ ਤੇ ਮਹਾਰਾਜ ਹੁਣ ਤਾਂ ਸਾਨੂੰ ਇਹ- ਅਸੀਂ ਇਹਨਾਂ ਨੂੰ ਪੁੱਛਿਆ ਹੀ ਨਹੀਂ ਕਦੇ ਰੇਟ ਦਾ ਹੈਗਾ।
ਹਾਂਜੀ।
ਹਾਂ।
ਸੋ ਹੁਣ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਦਾਣਾ ਮੰਡੀ ਬੋਰਡ ਦੇ ਸੈਕਟਰੀ ਵਿਨੋਦ ਕੁਮਾਰ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਰ, ਮੌਸਮ ਖਰਾਬ ਹੋ ਚੁੱਕਿਆ, ਠੀਕ ਹੈ ਨਾ?
ਜੀ,
ਤਿੰਨ ਦਿਨ ਹੋ ਗਏ, ਮੌਸਮ ਵਿਭਾਗ ਨੇ ਕਿਹਾ ਸੀਗਾ ਕਿ ਮੀਂਹ ਪਏਗਾ ਔਰ ਮੰਡੀ ਦੇ ਵਿੱਚ ਆਪਾਂ ਗਏ ਹਾਂ, ਦੇਖ ਰਹੇ ਹਾਂ ਕਿ ਕਣਕਾਂ ਗਿੱਲੀਆਂ ਹੋ ਰਹੀਆਂ, ਕਣਕਾਂ ਦੀ ਬੋਰੀਆਂ ਗਿੱਲੀਆਂ ਹੋ ਰਹੀਆਂ ਨੇ, ਕਈਆਂ ਤੇ ਤਰਪਾਲ ਨਹੀਂ ਪਏ ਹੋਏ ਹੈ ਤੇ ਜਿਹੜੇ ਅ, ਮੰਡੀ ਦੇ ਵਿੱਚ ਵਰਕਰ ਨੇ ਉਹ ਵਿਹਲੇ ਬੈਠੇ ਹੋਏ ਨੇ, ਟਾਈਮ ਪਾਸ ਕਰ ਰਹੇ ਨੇ। ਕੀ ਕਹੋਗੇ ਇਸ ਚੀਜ਼ ਉੱਤੇ?
ਇਹ ਤੁਸੀਂ ਠੀਕ ਕਹਿ ਰਹੇ ਹੋ ਕਿ ਮੌਸਮ ਖਰਾਬ ਹੋਣ ਦੀ ਚੇਤਾਵਨੀ ਜਿਹੜੀ ਸੀ ਤਿੰਨ ਦਿਨ ਪਹਿਲਾਂ ਹੀ ਸਾਨੂੰ ਅਲਰਟ 'ਤੇ ਸੀਗੇ ਅਸੀਂ ਸਾਰੇ, ਸਾਡਾ ਸਾਰਾ ਸਟਾਫ ਅਲਰਟ 'ਤੇ ਸੀ।
ਜੀ।
ਅਸੀਂ ਕੋਈ ਵੀ ਐਸਾ ਸਟਾਫ ਦਾ ਮੈਂਬਰ ਨਹੀਂ ਸੀਗਾ ਕਿ ਜਿਹੜਾ ਰਾਤ ਨੂੰ ਸਾਢੇ ਸੱਤ ਅੱਠ ਵਜੇ ਤੋਂ ਪਹਿਲਾਂ ਜਾਂਦਾ ਸੀ।
ਹਾਂਜੀ।
ਅਸੀਂ ਬਕਾਇਦਾ ਆੜ੍ਹਤੀਆਂ ਨਾਲ ਮੀਟਿੰਗ ਵੀ ਕੀਤੀ ਸੀ ਕਿ ਆਪਣੇ ਆਪਣੇ ਜਿਹੜੇ ਤੁਹਾਡੀ ਜਿੰਨੀ ਵੀ ਹੀ ਆਉਣੀ ਹੈ, ਢੇਰੀਆਂ ਆਉਣੀ, ਕਣਕ ਆਉਣੀ, ਉਹਨੂੰ ਤੁਸੀਂ ਆਪਣੀ ਤਰਪਾਲਾਂ ਤਿਆਰ ਕੀਤੀਆਂ ਜਾਣ, ਅਤੇ ਉਹਨਾਂ ਵੱਲੋਂ ਕੀਤੀ ਗਈ ਸੀ ਵਿਵਸਥਾ।
ਠੀਕ ਹੈ ਜੀ। ਹਾਂਜੀ। ਪਰ ਜੇ ਤਰਪਾਲਾਂ ਦੀ ਗੱਲ ਕਰੀਏ, ਤਰਪਾਲ ਤਾਂ ਕਿਤੇ ਕਿਤੇ ਦੇਖਣ ਨੂੰ ਮਿਲ ਰਹੀ ਹੈ, ਹਰ ਜਗ੍ਹਾ ਦੇਖਣ ਨੂੰ ਨਹੀਂ ਮਿਲੀ, ਜਿੱਥੇ ਜਿੱਥੇ ਵੀ ਓਪਨ ਏਰੀਆ ਹੈ।
ਮੈਂ ਖੁਦ ਅੱਜ ਸਵੇਰ ਦਾ ਮੰਡੀ ਦੇ ਵਿੱਚ ਹੈਗਾ, ਮੈਂ ਖੁਦ ਦੇਖੀ, ਮੇਰੇ ਕੋਲ ਫੋਟੋਆਂ ਵੀ ਹੈਗੀਆਂ, ਮੈਂ ਗਰੁੱਪ 'ਚ ਸ਼ੇਅਰ ਵੀ ਕੀਤੀਆਂ ਵਾ।
ਜੀ।
ਜਿਹੜੀ ਇਹਦਾ ਹੀਪ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਕਣਕ ਆਈ ਹੈ, ਉਹ ਤਾਂ ਆਲਰੇਡੀ ਤਕਰੀਬਨ ਤਕਰੀਬਨ ਸਾਰੀਆਂ ਹੀ ਕਵਰ ਕੀਤੀਆਂ ਹੋਈਆਂ।
ਹਾਂਜੀ।
ਤੁਸੀਂ ਗੱਲ ਕਰ ਰਹੇ ਹੋ ਜਿਹੜੀ ਪਹਿਲਾਂ ਤੁਸੀਂ ਦੱਸਿਆ, ਮੈਨੂੰ ਪੁੱਛਿਆ ਵਾ ਕਿ ਬੋਰੀਆਂ ਬਾਰੇ, ਬੋਰੀਆਂ ਬਾਰੇ ਉਹਦੇ ਵਿੱਚ ਇੱਕ ਜਿਹੜੀ ਜਿਹੜੀ ਫਰਮ ਹੈਗੀ ਉਹਦਾ ਅਸੀਂ ਨੋਟਿਸ ਤਿਆਰ ਕਰ ਰਹੇ ਹਾਂ, ਉਹਨੂੰ ਫਾਈਨ ਬਕਾਇਦਾ ਲਗਾਇਆ ਜਾਵੇਗਾ।
ਹੂੰ ਹੂੰ ਜੀ, ਪਰ ਜਿਹੜਾ ਹੁਣ ਨੁਕਸਾਨ ਹੋ ਚੁੱਕਿਆ ਉਹਦਾ ਹੀਲਾ ਕਿਵੇਂ ਕੀਤਾ ਜਾਏ, ਉਹਦੀ ਭਰਪਾਈ ਕਿਵੇਂ ਹੋਏਗੀ?
ਇਹ ਐਕਚੁਅਲੀ ਸਾਰੀ ਜਿਹੜੀ ਪਰਚੇਜ਼ ਹੈਗੀ ਨੇ, ਇਹ ਪ੍ਰਾਈਵੇਟ ਏਜੰਸੀ ਦੀ ਪਰਚੇਜ਼ ਹੈਗੀ ਆ। ਇਹ ਪ੍ਰਾਈਵੇਟ ਏਜੰਸੀ ਦਾ ਜਿਹੜੇ ਜਦੋਂ ਸਟਾਕ ਜਿਹੜਾ ਉਹ ਬੋਰੀ ਦੇ ਵਿੱਚ ਪੈ ਜਾਂਦਾ, ਉਹ ਖਰੀਦਦਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਹਾਂਜੀ।
ਇਹ ਉਹਦੀ ਜ਼ਿੰਮੇਵਾਰੀ ਹੈ।
ਹਾਂਜੀ
ਪ੍ਰਾਈਵੇਟ ਏਜੰਸੀ ਇੱਥੇ ਇਸ ਮੰਡੀ ਦੇ ਵਿੱਚ ਪ੍ਰਾਈਵੇਟ ਹੀ ਖਰੀਦ ਹੋ ਰਹੀ ਹੈ।
ਹਾਂਜੀ ਸਰ, ਹੁਣ ਮੀਂਹ ਤਾਂ ਪੈ ਹੀ ਰਿਹਾ, ਵੈਸੇ ਤਾਂ ਇਹ ਸਵਾਲ ਮੇਰੇ ਖਿਆਲ ਨਾਲ ਪੁੱਛਣਾ ਬਣਦਾ ਨਹੀਂ, ਪਰ ਫਿਰ ਵੀ ਆਪਾਂ ਜਨਤਾ ਦੇ ਰਾਹੀਂ ਇਹ ਸਵਾਲ ਪੁੱਛ ਰਹੇ ਹਾਂ ਕਿ ਕਣਕਾਂ ਦਾ ਜੋ ਨੁਕਸਾਨ ਹੋ ਰਿਹਾ, ਠੀਕ ਹੈ, ਰੇਟ ਦੇ ਉੱਤੇ ਅਸਰ ਪ ਦੇਖਣ ਨੂੰ ਮਿਲ ਸਕਦਾ?
ਨਹੀਂ, ਇਸ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਹੈ। ਜਿਹੜੀ ਕਣਕ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਬੋਰੀ ਦੇ ਵਿੱਚ ਪੈ ਗਈ, ਉਹ ਆਲਰੇਡੀ ਪਰਚੇਜ਼ ਹੋ ਚੁੱਕੀ ਆ। ਮੈਂ ਜਿੱਦਾਂ ਪਹਿਲਾਂ ਦੱਸਿਆ ਕਿ ਇਹ ਪਰਚੇਜ਼ਰ ਦੀ ਜ਼ਿੰਮੇਵਾਰੀ ਹੈ, ਉਹਨੇ ਹੁਣ ਲਿਫਟ ਕਰਾਉਣਾ ਵਾ।
ਠੀਕ ਹੈ। ਠੀਕ ਹੈ।
ਬਹੱਤਰ ਘੰਟੇ ਵਿੱਚ ਲਿਫਟਿੰਗ ਕਰਾਉਣੀ ਹੁੰਦੀ ਹੈ। ਉਹ ਲਿਫਟਿੰਗ ਸਾਡੀ ਪ੍ਰੋਪਰ ਬਿਲਕੁਲ ਠੀਕ ਚੱਲ ਰਹੀ ਹੈ।
ਠੀਕ ਹੈ।
ਅਤੇ ਜਿਹੜੀ ਤੁਸੀਂ ਕਹਿੰਦੇ ਕੋਈ ਰੇਟ ਦੇ ਰੇਟ ਦੇ ਤਾਂ ਫਰਕ ਆਏਗਾ ਕਿ ਜੇ ਕੋਈ ਕਿਸੇ ਆਕਸ਼ਨ ਹੋਣੀ ਹੋਵੇ, ਜਿਹੜੀ ਕਿ ਹੁਣ ਜ਼ਿਮੀਂਦਾਰ ਨੂੰ ਪਤਾ ਮੌਸਮ ਖਰਾਬ ਹੈ ਅਤੇ ਮੰਡੀ 'ਚ ਇੰਨਾ ਮਾਲ ਨਹੀਂ ਆ ਰਿਹਾ, ਜਿਹੜਾ ਆ ਰਿਹਾ ਉਹ ਆਲਰੇਡੀ ਕਵਰ ਹੈ।
ਓਕੇ। ਹਾਂਜੀ, ਤੇ ਜਿਹੜੀਆਂ ਹੁਣ ਕਣ ਕਣਕ ਦੀ ਬੋਰੀਆਂ ਗਿੱਲੀਆਂ ਹੋ ਚੁੱਕੀਆਂ ਨੇ, ਤੇ ਇਹਨਾਂ ਨੂੰ ਤਾਂ ਸੁੱਕਣ ਨੂੰ ਵੀ ਬਹੁਤ ਟਾਈਮ ਲੱਗੇਗਾ, ਤਾਂ ਫਿਰ ਕੀ ਇਹਦੀ ਜਿਹੜੀ ਵਿਕਰੀ ਹੈ ਇਹਦੇ ਉੱਤੇ ਰੋਕ ਲੱਗੇਗੀ ਫਿਰ?
ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਕਿ ਇਹ ਪ੍ਰਾਈਵੇਟ ਏਜੰਸੀਆਂ ਆਲਰੇਡੀ ਖਰੀਦ ਚੁੱਕੀਆਂ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਹੁਣ ਲਿਫਟ ਕਰਨਾ।
ਮਤਲਬ ਇਹ ਸਾਰੀ ਜਿਹੜੀ ਬੋਰੀਆਂ ਨੇ ਹੋ ਚੁੱਕੀ ਇਹਨਾਂ ਦੀ?
ਹਾਂਜੀ ਹਾਂਜੀ, ਇਹ ਪਰਚੇਜ਼ ਹੋ ਚੁੱਕੀ ਹੈ, ਬੋਰੀ ਫਿਲ ਹੋ ਕੇ ਪੇਮੈਂਟ ਹੋਈ ਹੋਈ ਹੈ ਇਹਦੀ।
ਓਕੇ ਜੀ।
ਜੀ।
ਸੋ ਤੁਸੀਂ ਜਾਂਦੇ ਜਾਂਦੇ ਕੁਝ ਕਹਿਣਾ ਚਾਹੋਗੇ ਜਿਹੜੇ ਜਿਨ੍ਹਾਂ ਦੀ ਕਣਕ ਇੱਥੇ ਆ, ਉਹ ਜਿਨ੍ਹਾਂ ਦਾ ਮਤਲਬ ਮੌਸਮ ਨੂੰ ਲੈ ਕੇ ਜਿਹੜਾ ਚੇਂਜ ਆਇਆ ਹੈ, ਬਾਰਿਸ਼ ਦੇ ਵਿੱਚ ਗਿੱਲੀ ਹੋ ਰਹੀ ਕਣਕ ਨੂੰ, ਜਿਹੜੀ ਟੈਨਸ਼ਨ ਉਹਨਾਂ 'ਤੇ ਬਣੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਜ਼ਰੂਰ ਕਹਿਣਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਕਿ ਮੌਸਮ ਖਰਾਬ ਹੈਗਾ ਵਾ, ਮੈਂ ਆੜ੍ਹਤੀਆਂ ਭਰਾਵਾਂ ਨੂੰ ਵੀ ਸਾਰਿਆਂ ਨੂੰ ਇਹ ਬੇਨਤੀ ਕਰਦਾ ਵਾਂ ਕਿ ਮੌਸਮ ਖਰਾਬ ਹੈ, ਪਹਿਲਾਂ ਜਦ ਤੱਕ ਮੌਸਮ ਦੀ ਕਲੀਅਰ ਦੀ ਆਪਣੀ ਨਹੀਂ ਆਉਂਦੀ ਹੈ, ਇੰਟੀਮੇਸ਼ਨ ਨਹੀਂ ਆਉਂਦੀ, ਅਤੇ ਆਪਣੇ ਆਪਣੇ ਕਿਸਾਨਾਂ ਨੂੰ ਕਹਿ ਦਿੱਤਾ ਕਿ ਹਾਲ ਦੀ ਘੜੀ ਉਹ ਮੰਡੀ ਦੇ ਵਿੱਚ ਫਸਲ ਲੈ ਕੇ ਨਾ ਆਉਣ।
ਜੀ। ਜੀ।
ਜਿਉਂ ਹੀ ਮਸਸ ਮੌਸਮ ਸਾਫ਼ ਹੋਏਗਾ ਤਾਂ ਉਹ ਆਪਣਾ ਇੱਥੇ ਮੰਡੀ ਵਿੱਚ ਆ ਸਕਦੇ ਨੇ।
ਜੀ, ਤੇ ਇਹਦੇ ਬਾਰੇ ਵੀ ਕੋਈ ਮਤਲਬ ਨੋਟੀਫਿਕੇਸ਼ਨ ਵਗੈਰਾ ਹੁੰਦੀ ਹੈ ਇਨਫੋਰਮੇਸ਼ਨ ਦੇਣ ਦੇ ਲਈ ਕਿ ਹਾਂ ਹੁਣ ਤੁਸੀਂ ਆ ਸਕਦੇ ਹੋ?
ਨਹੀਂ, ਇਹ ਨਹੀਂ ਹੁੰਦੀ।
ਹੂੰ।
ਸਾਡੇ WhatsApp 'ਤੇ ਮੈਸੇਜ ਆਉਂਦੇ ਰਹਿੰਦੇ ਗਰੁੱਪ ਦੇ ਵਿੱਚ ਸ਼ੇਅਰ, ਵੈਦਰ ਡਿਪਾਰਟਮੈਂਟ ਜਿਹੜਾ ਹੈਗਾ ਨਾ ਉਹ ਕਰਦੇ ਰਹਿੰਦੇ ਸਾਡੇ ਕੋਲ।
ਠੀਕ ਹੈ।
ਆਮ ਹਰ ਇੱਕ ਨੂੰ ਇਸ ਚੀਜ਼ ਦਾ ਪਤਾ ਹੁੰਦਾ ਕਿ ਮੌਸਮ ਕਦੋਂ ਖਰਾਬ ਹੋ ਰਿਹਾ, ਕਦੋਂ ਨਹੀਂ ਹੋ ਰਿਹਾ।
ਠੀਕ ਹੈ ਜੀ, thank you so much sir.